ਸਮਲਿੰਗੀ ਵਿਆਹ ਨੂੰ ਕਾਨੂੰਨੀ ਤੌਰ ਤੇ ਮਾਨਤਾ ਦਿੱਤੀ ਗਈ ਹੈ, ਪਰ ਸਮਾਜ ਦੀ ਧਾਰਨਾ ਹਾਲੇ ਵੀ ਪੂਰੀ ਤਰ੍ਹਾਂ ਨਹੀਂ ਬਦਲੀ। ਪੰਜਾਬ ਦੇ ਤਰਨਤਾਰਨ ਤੋਂ ਅਜਿਹਾ ਇੱਕ ਮਾਮਲਾ ਉਸ ਸਮੇਂ ਸੁਰਖੀਆਂ ਵਿੱਚ ਆਇਆ ਜਦੋਂ ਇੱਕ ਕੁੜੀ ਆਪਣੇ ਵਿਆਹ ਤੋਂ ਮਹਿਜ਼ ਚੌਦਾਂ ਦਿਨ ਪਹਿਲਾਂ ਹੀ ਭੱਜ ਗਈ। ਉਹ ਕੁੜੀ ਕਿਸੇ ਕੁੜੀ ਨਾਲ ਹੀ ਭੱਜ ਗਈ ਤੇ ਉਸ ਦੀ ਪ੍ਰੇਮਿਕਾ ਉਸ ਨੂੰ ਕਿਹਾ ਜਾ ਰਿਹਾ। ਰਿਪੋਰਟਾਂ ਅਨੁਸਾਰ ਮੁਰਾਦਪੁਰਾ ਇਲਾਕੇ 'ਚ ਰਹਿਣ ਵਾਲੇ ਇੱਕ ਮਜ਼ਦੂਰ ਦੀ ਧੀ ਲਖਵਿੰਦਰ ਕੌਰ ਦਾ ਵਿਆਹ ਚੌਦਾਂ ਜਨਵਰੀ ਨੂੰ ਹੋਣਾ ਸੀ ਤੇ ਉਸ ਦੀ ਮੰਗਣੀ ਖਡੂਰ ਸਾਹਿਬ ਦੇ ਇੱਕ ਨੌਜਵਾਨ ਨਾਲ ਹੋਈ ਸੀ। ਪਰਿਵਾਰ ਨੇ ਵਿਆਹ ਦੀਆਂ ਤਿਆਰੀਆਂ ਲਗਭਗ ਪੂਰੀਆਂ ਕਰ ਲਈਆਂ, ਵਿਆਹ ਦੇ ਕਾਰਡ ਵੀ ਛਪ ਗਏ। ਘਰ ਦਾ ਮਾਹੌਲ ਉਤਸ਼ਾਹ ਤੇ ਉਮੀਦ ਨਾਲ ਭਰਿਆ ਹੋਇਆ ਸੀ। ਇਸ ਦੌਰਾਨ ਲਖਵਿੰਦਰ ਕੌਰ ਦੀ ਸਹੇਲੀ ਸੁਨੀਤਾ ਨੇ ਅਜਿਹਾ ਐਲਾਨ ਕੀਤਾ ਜਿਸ ਨੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਸੁਨੀਤਾ, ਜੋ ਖੁਦ ਨੂੰ ਰੀਟਾ ਕਹਿੰਦੀ ਸੀ, ਮੁੰਡਿਆਂ ਵਰਗਾ ਪਹਿਰਾਵਾ ਪਾਉਂਦੀ ਸੀ, ਨੇ ਸਪਸ਼ਟ ਤੌਰ ਤੇ ਕਿਹਾ ਕਿ ਉਸ ਨੇ ਲਖਵਿੰਦਰ ਨੂੰ ਵਿਆਹ ਨਹੀਂ ਕਰਨ ਦੇਣਾ ਤੇ ਉਸਨੇ ਦਾਅਵਾ ਕੀਤਾ ਕਿ ਲਖਵਿੰਦਰ ਇੱਕ ਦੂਸਰੇ ਨੂੰ ਪਿਆਰ ਕਰਦੀਆਂ ਨੇ ਤੇ ਸਮਲਿੰਗੀ ਵਿਆਹ ਕਰਨਗੀਆਂ। ਸ਼ੁਰੂ 'ਚ ਲਖਵਿੰਦਰ ਦੀ ਮਾਂ ਮਨਜੀਤ ਕੌਰ ਨੇ ਇਸ ਨੂੰ ਸਿਰਫ ਦੋਸਤੀ ਵਜੋਂ ਖਾਰਜ ਕਰ ਦਿੱਤਾ।
ਚੌਦਾਂ ਜਨਵਰੀ ਦਾ। ਨਾਲ ਸਹੇਲੀ ਬੇਟੀ ਇੱਕ, ਉਹ ਭਜਾ ਕੇ ਲੈ ਗਈ ਇਹਨੂੰ।
ਕਿੱਥੋਂ ਦੀ ਭਜਾ ਕੇ ਲੈ ਗਈ?
ਚੌਵੀ ਤਰੀਕ ਦੀ ਦਸ ਵਜੇ ਦੀ ਕਾਰਵਾਈ ਅਸੀਂ ਚੌਵੀ ਤਰੀਕ ਦੀ ਪਾਈ ਹੈ। ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪੁਲਿਸ ਲੱਭ ਕੇ ਸਾਡੇ ਪੇਸ਼ ਕਰਾ ਦੇ, ਸਾਡੇ ਘਰੇ ਛੱਡ ਜਾਣ। ਸਾਡੀ ਬੇਇੱਜ਼ਤੀ ਬਹੁਤ ਇਹਦੇ ਵਿੱਚ, ਸਾਡੀ ਨਹੀਂ ਸਾਡੇ ਸਾਰੇ ਮਹੱਲੇ ਦੀ ਬੇਇੱਜ਼ਤੀ ਹੈ। ਉਹ ਕੁੜੀ ਦੇ ਪਰਿਵਾਰ ਵਾਲੇ ਸਾਨੂੰ ਕੋਈ ਨਿਆਂ ਨਹੀਂ ਦਿੰਦੇ, ਉਹਨਾਂ ਨੂੰ ਸਾਰਾ ਪਤਾ ਵਾ। ਮੋਟਰਸਾਈਕਲ ਡੇਢ ਲੱਖ ਦਾ ਉਹਦੀ ਮਾਂ ਨੇ ਦਿੱਤਾ ਕਢਾ ਕੇ ਇਹਨੂੰ। ਸਾਡਾ ਪਹਿਲਾਂ ਥੋੜਾ ਝਗੜਾ ਆਇਆ ਸੀ, ਅਸੀਂ ਉਹਨਾਂ ਦੀ ਸਕੂਟਰੀ ਅੰਦਰ ਲਵਾਈ ਸੀ, ਉਹਨੇ ਆਪਣੇ ਜੋ ਹੋਸ਼ ਵਾਸ ਨਾਲ ਮੁੜ ਕੇ ਮੋਟਰਸਾਈਕਲ ਲੈ ਕੇ ਦਿੱਤਾ। ਪੰਦਰਾਂ ਦਿਨ ਹੋ ਗਏ ਮੋਟਰਸਾਈਕਲ ਲਏ ਨੂੰ, ਨਵਾਂ ਮੋਟਰਸਾਈਕਲ ਦਿੱਤਾ, ਫੋਨ ਦਿੱਤਾ ਨਾਲ ਮਾਂ ਨੇ। ਅਸੀਂ ਹੁਣ ਸਾਨੂੰ ਲੱਭੀ ਨਹੀਂ ਆ ਤੇ ਅਸੀਂ ਕੀ ਕੀ ਕਹਿਣਾ ਸੀ ਹੁਣ ਘਰ ਆ ਜਾ ਨਾ ਆ ਜਾ। ਹੁਣ ਸਾਨੂੰ ਲੱਭੇ ਤੇ ਫੇਰ ਹੀ ਅਸੀਂ ਆਖੀਏ, ਅਸੀਂ ਤਾਂ ਹੱਥ ਜੋੜਦੇ ਵੀ ਸਾਨੂੰ ਲੱਭ ਜੇ, ਸਾਡੀ ਬੇਟੀ ਸਹੀ ਸਲਾਮਤ ਸਾਡੇ ਘਰ ਖਿਲਾ ਦੇ। ਕੁੜੀ ਸਾਡੀ ਉੱਨੀਆਂ ਸਾਲ ਲੱਗਾ, ਉਹਨਾਂ ਦੀ ਅਠਾਰਾਂ ਸਾਲਾਂ ਦੀ ਹੈ। ਨਹੀਂ, ਅਸੀਂ ਕਦੀ ਨਹੀਂ ਸੁਣਿਆ, ਮੁੰਡੇ ਕੁੜੀ ਦਾ ਸੁਣਿਆ ਸੀ, ਅਸੀਂ ਕੁੜੀਆਂ ਕੁੜੀਆਂ ਦਾ ਨਹੀਂ ਸੁਣਿਆ।
ਸਮਲਿੰਗੀ ਵਿਆਹ ਨੂੰ ਕਾਨੂੰਨੀ ਤੌਰ ਤੇ ਮਾਨਤਾ ਦਿੱਤੀ ਗਈ ਹੈ, ਪਰ ਸਮਾਜ ਦੀ ਧਾਰਨਾ ਹਾਲੇ ਵੀ ਪੂਰੀ ਤਰ੍ਹਾਂ ਨਹੀਂ ਬਦਲੀ। ਪੰਜਾਬ ਦੇ ਤਰਨਤਾਰਨ ਤੋਂ ਅਜਿਹਾ ਇੱਕ ਮਾਮਲਾ ਉਸ ਸਮੇਂ ਸੁਰਖੀਆਂ ਵਿੱਚ ਆਇਆ ਜਦੋਂ ਇੱਕ ਕੁੜੀ ਆਪਣੇ ਵਿਆਹ ਤੋਂ ਮਹਿਜ਼ ਚੌਦਾਂ ਦਿਨ ਪਹਿਲਾਂ ਹੀ ਭੱਜ ਗਈ। ਉਹ ਕੁੜੀ ਕਿਸੇ ਕੁੜੀ ਨਾਲ ਹੀ ਭੱਜ ਗਈ ਤੇ ਉਸ ਦੀ ਪ੍ਰੇਮਿਕਾ ਉਸ ਨੂੰ ਕਿਹਾ ਜਾ ਰਿਹਾ। ਰਿਪੋਰਟਾਂ ਅਨੁਸਾਰ ਮੁਰਾਦਪੁਰਾ ਇਲਾਕੇ 'ਚ ਰਹਿਣ ਵਾਲੇ ਇੱਕ ਮਜ਼ਦੂਰ ਦੀ ਧੀ ਲਖਵਿੰਦਰ ਕੌਰ ਦਾ ਵਿਆਹ ਚੌਦਾਂ ਜਨਵਰੀ ਨੂੰ ਹੋਣਾ ਸੀ ਤੇ ਉਸ ਦੀ ਮੰਗਣੀ ਖਡੂਰ ਸਾਹਿਬ ਦੇ ਇੱਕ ਨੌਜਵਾਨ ਨਾਲ ਹੋਈ ਸੀ। ਪਰਿਵਾਰ ਨੇ ਵਿਆਹ ਦੀਆਂ ਤਿਆਰੀਆਂ ਲਗਭਗ ਪੂਰੀਆਂ ਕਰ ਲਈਆਂ, ਵਿਆਹ ਦੇ ਕਾਰਡ ਵੀ ਛਪ ਗਏ। ਘਰ ਦਾ ਮਾਹੌਲ ਉਤਸ਼ਾਹ ਤੇ ਉਮੀਦ ਨਾਲ ਭਰਿਆ ਹੋਇਆ ਸੀ। ਇਸ ਦੌਰਾਨ ਲਖਵਿੰਦਰ ਕੌਰ ਦੀ ਸਹੇਲੀ ਸੁਨੀਤਾ ਨੇ ਅਜਿਹਾ ਐਲਾਨ ਕੀਤਾ ਜਿਸ ਨੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਸੁਨੀਤਾ, ਜੋ ਖੁਦ ਨੂੰ ਰੀਟਾ ਕਹਿੰਦੀ ਸੀ, ਮੁੰਡਿਆਂ ਵਰਗਾ ਪਹਿਰਾਵਾ ਪਾਉਂਦੀ ਸੀ, ਨੇ ਸਪਸ਼ਟ ਤੌਰ ਤੇ ਕਿਹਾ ਕਿ ਉਸ ਨੇ ਲਖਵਿੰਦਰ ਨੂੰ ਵਿਆਹ ਨਹੀਂ ਕਰਨ ਦੇਣਾ ਤੇ ਉਸਨੇ ਦਾਅਵਾ ਕੀਤਾ ਕਿ ਲਖਵਿੰਦਰ ਇੱਕ ਦੂਸਰੇ ਨੂੰ ਪਿਆਰ ਕਰਦੀਆਂ ਨੇ ਤੇ ਸਮਲਿੰਗੀ ਵਿਆਹ ਕਰਨਗੀਆਂ। ਸ਼ੁਰੂ 'ਚ ਲਖਵਿੰਦਰ ਦੀ ਮਾਂ ਮਨਜੀਤ ਕੌਰ ਨੇ ਇਸ ਨੂੰ ਸਿਰਫ ਦੋਸਤੀ ਵਜੋਂ ਖਾਰਜ ਕਰ ਦਿੱਤਾ।
ਚੌਦਾਂ ਜਨਵਰੀ ਦਾ। ਨਾਲ ਸਹੇਲੀ ਬੇਟੀ ਇੱਕ, ਉਹ ਭਜਾ ਕੇ ਲੈ ਗਈ ਇਹਨੂੰ।
ਕਿੱਥੋਂ ਦੀ ਭਜਾ ਕੇ ਲੈ ਗਈ?
ਚੌਵੀ ਤਰੀਕ ਦੀ ਦਸ ਵਜੇ ਦੀ ਕਾਰਵਾਈ ਅਸੀਂ ਚੌਵੀ ਤਰੀਕ ਦੀ ਪਾਈ ਹੈ। ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਪੁਲਿਸ ਲੱਭ ਕੇ ਸਾਡੇ ਪੇਸ਼ ਕਰਾ ਦੇ, ਸਾਡੇ ਘਰੇ ਛੱਡ ਜਾਣ। ਸਾਡੀ ਬੇਇੱਜ਼ਤੀ ਬਹੁਤ ਇਹਦੇ ਵਿੱਚ, ਸਾਡੀ ਨਹੀਂ, ਸਾਡੇ ਸਾਰੇ ਮਹੱਲੇ ਦੀ ਬੇਇੱਜ਼ਤੀ ਹੈ। ਉਹ ਕੁੜੀ ਦੇ ਪਰਿਵਾਰ ਵਾਲੇ ਸਾਨੂੰ ਕੋਈ ਨਿਆਂ ਨਹੀਂ ਦਿੰਦੇ, ਉਹਨਾਂ ਨੂੰ ਸਾਰਾ ਪਤਾ ਵਾ। ਮੋਟਰਸਾਈਕਲ ਡੇਢ ਲੱਖ ਦਾ ਉਹਦੀ ਮਾਂ ਨੇ ਦਿੱਤਾ ਕਢਾ ਕੇ ਇਹਨੂੰ। ਸਾਡਾ ਪਹਿਲਾਂ ਥੋੜਾ ਝਗੜਾ ਆਇਆ ਸੀ, ਅਸੀਂ ਉਹਨਾਂ ਦੀ ਸਕੂਟਰੀ ਅੰਦਰ ਲਵਾਈ ਸੀ, ਉਹਨੇ ਆਪਣੇ ਜੋ ਹੋਸ਼ ਵਾਸ ਨਾਲ ਮੁੜ ਕੇ ਮੋਟਰਸਾਈਕਲ ਲੈ ਕੇ ਦਿੱਤਾ। ਪੰਦਰਾਂ ਦਿਨ ਹੋ ਗਏ ਮੋਟਰਸਾਈਕਲ ਲਏ ਨੂੰ, ਨਵਾਂ ਮੋਟਰਸਾਈਕਲ ਦਿੱਤਾ, ਫੋਨ ਦਿੱਤਾ ਨਾਲ ਮਾਂ ਨੇ। ਅਸੀਂ ਹੁਣ ਸਾਨੂੰ ਲੱਭੀ ਨਹੀਂ ਆ ਤੇ ਅਸੀਂ ਕੀ ਕੀ ਕਹਿਣਾ ਸੀ ਹੁਣ ਘਰ ਆ ਜਾ ਨਾ ਆ ਜਾ। ਹੁਣ ਸਾਨੂੰ ਲੱਭੇ ਤੇ ਫੇਰ ਹੀ ਅਸੀਂ ਆਖੀਏ, ਅਸੀਂ ਤਾਂ ਹੱਥ ਜੋੜਦੇ ਵੀ ਸਾਨੂੰ ਲੱਭ ਜੇ, ਸਾਡੀ ਬੇਟੀ ਸਹੀ ਸਲਾਮਤ ਸਾਡੇ ਘਰ ਖਿਲਾ ਦੇ। ਕੁੜੀ ਸਾਡੀ ਉੱਨੀ ਸਾਲ ਲੱਗਾ, ਉਹਨਾਂ ਦੀ ਅਠਾਰਾਂ ਸਾਲਾਂ ਦੀ ਹੈ। ਨਹੀਂ, ਅਸੀਂ ਕਦੀ ਨਹੀਂ ਸੁਣਿਆ, ਮੁੰਡੇ ਕੁੜੀ ਦਾ ਸੁਣਿਆ ਸੀ, ਅਸੀਂ ਕੁੜੀਆਂ ਕੁੜੀਆਂ ਦਾ ਨਹੀਂ ਸੁਣਿਆ।